ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ WorldPunjabiTV। ਦੋਸਤੋ, ਅੱਜ ਚੰਨੀ ਦੇ ਬਿਆਨ ਦਾ ਪੋਸਟਮਾਰਟਮ ਕਰਾਂਗੇ। ਕੀ ਸੱਚਮੁੱਚ ਐਸਸੀ ਭਾਈਚਾਰੇ ਨਾਲ ਵਿਤਕਰਾ ਹੋ ਰਿਹਾ? ਸਾਬਕਾ ਮੁੱਖ ਮੰਤਰੀ ਅਤੇ ਸੀਨੀਅਰ ਕਾਂਗਰਸੀ ਆਗੂ ਚਰਨਜੀਤ ਸਿੰਘ ਚੰਨੀ ਵੱਲੋਂ ਦਿੱਤਾ ਗਿਆ ਬਿਆਨ ਕਿ ਕਾਂਗਰਸ ਪਾਰਟੀ ਅੰਦਰ ਦਲਿਤ ਭਾਈਚਾਰੇ ਨਾਲ ਵਿਤਕਰਾ ਹੋ ਰਿਹਾ ਹੈ, ਸਿਆਸਤ ਵਿੱਚ ਇੱਕ ਨਵੀਂ ਚਰਚਾ ਛੇੜ ਦਿੱਤੀ ਇਸ ਬਿਆਨ ਨੇ। ਦਲਿਤ ਭਾਈਚਾਰੇ ਦੇ ਅੰਦਰ ਵਿਤਕਰਾ ਹੋ ਰਿਹਾ, ਇਹਦੇ ਬਾਰੇ ਅੱਜ ਪੂਰੀ ਆਪਾਂ ਖੁੱਲ੍ਹ ਕੇ ਗੱਲ ਕਰਾਂਗੇ ਕਿ ਸੱਚਮੁੱਚ ਵਿਤਕਰਾ ਹੋ ਰਿਹਾ ਜਾਂ ਫਿਰ ਇਹ ਬਿਆਨ ਕੇਵਲ ਇੱਕ ਸਿਆਸੀ ਬਿਆਨ ਸੀ। ਉਹਨਾਂ ਦਾ ਅਸਲ ਬਿਆਨ ਕੀ ਸੀ? ਇੱਥੇ ਚੰਡੀਗੜ੍ਹ ਦੇ ਵਿੱਚ ਇੱਕ ਐਸਸੀ ਭਾਈਚਾਰੇ ਵੱਲੋਂ ਪ੍ਰੋਗਰਾਮ ਕਰਾਇਆ ਗਿਆ ਸੀ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਕਿਹਾ ਸੀ ਕਿ ਦਲਿਤ ਭਾਈਚਾਰੇ ਨਾਲ ਵਿਤਕਰਾ ਹੋ ਰਿਹਾ ਆ, ਸਾਰੇ ਜੱਟ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਨੇ ਉੱਚਿਆਂ ਅਹੁਦਿਆਂ ਦੇ ਉੱਤੇ ਨੇ। ਉਹਨਾਂ ਨੇ ਕਿਹਾ ਸੀ ਕਿ ਪ੍ਰਧਾਨ, ਵਿਰੋਧੀ ਧਿਰ ਦੇ ਆਗੂ, ਯੂਥ ਵਿੰਗ ਦਾ ਪ੍ਰਧਾਨ, ਮਹਿਲਾ ਵਿੰਗ ਦੀ ਪ੍ਰਧਾਨ ਸਾਰੇ ਜੱਟ ਸਿੱਖ ਹਨ। ਇਸ ਬਿਆਨ ਦਾ ਨਿਰਪੱਖ ਪੋਸਟਮਾਰਟਮ ਕਰਨ ਲਈ ਅੱਜ ਜਾਤੀ ਅਨੁਸਾਰ ਪ੍ਰਤੀਸ਼ਤ ਅਤੇ ਉਸ ਦੇ ਮੁਕਾਬਲੇ ਵਿੱਚ ਹੋ ਰਹੀ ਜਿਹੜੀ ਉਹਨਾਂ ਨੂੰ ਮਿਲ ਰਹੀ ਨੁਮਾਇੰਦਗੀ ਨੂੰ ਸਮਝਣਾ ਪਵੇਗਾ। punjab ਵਿੱਚ ਜੱਟ ਸਿੱਖ ਇਕੱਲੀ ਅਜਿਹੀ ਜਾਤੀ ਹੈ ਜਿਸ ਦੀ ਵੋਟ ਪ੍ਰਤੀਸ਼ਤ ਲਗਭਗ ਵੀਹ ਤੋਂ ਬਾਈ ਫੀਸਦੀ ਦੱਸੀ ਜਾਂਦੀ ਹੈ, ਨੁਮਾਇੰਦਗੀ ਉਸ ਤੋਂ ਕਿਤੇ ਵੱਧ ਹੈ। ਦੂਜੇ ਪਾਸੇ ਐਸਸੀ ਭਾਈਚਾਰੇ ਵਿੱਚ ਕੁੱਲ ਮਿਲਾ ਕੇ ਪੈਂਤੀ ਤੋਂ ਅਠੱਤੀ ਫੀਸਦੀ ਵੋਟਾਂ ਜਿਹੜੀਆਂ ਨੇ ਐਸਸੀ ਭਾਈਚਾਰੇ ਦੀਆਂ ਨੇ, ਪਰ ਇਹ ਇੱਕਸਾਰ ਇਕਾਈ ਨਹੀਂ। ਐਸਸੀ ਭਾਈਚਾਰੇ ਵਿੱਚ ਸੈਂਤੀ ਵੱਖ-ਵੱਖ ਬਰਾਦਰੀਆਂ ਹਨ। ਜੇਕਰ ਦਲਿਤ ਵੋਟ ਨੂੰ ਸੌ ਫੀਸਦੀ ਮੰਨ ਕੇ ਅੱਡ-ਅੱਡ ਵੰਡਿਆ ਜਾਵੇ ਤਾਂ ਸਭ ਤੋਂ ਵੱਡਾ ਹਿੱਸਾ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਆਉਂਦਾ ਆ। ਮਜ਼੍ਹਬੀ ਸਿੱਖ ਭਾਈਚਾਰੇ ਦੀ ਵੋਟ ਜਿਹੜੀ ਆ ਉਹ ਇਕੱਤੀ ਤੋਂ ਤੇਤੀ ਫੀਸਦੀ ਹੈ। ਦੂਜੇ ਨੰਬਰ ਤੇ ਰਵਿਦਾਸੀਆ ਭਾਈਚਾਰਾ, ਜਿਹਦੀ ਵੋਟ ਲਗਭਗ ਛੱਬੀ ਫੀਸਦੀ ਹੈ। ਤੀਜੇ ਨੰਬਰ ਤੇ ਆਦਿ ਧਰਮੀ, ਇਹਨਾਂ ਦੀ ਵੋਟ ਜਿਹੜੀ ਆ ਉਹ ਚੌਦਾਂ ਫੀਸਦੀ ਹੈ ਅਤੇ ਚੌਥੇ ਨੰਬਰ ਤੇ ਵਾਲਮੀਕੀ ਭਾਈਚਾਰਾ ਆ, ਜਿਹਦੀ ਵੋਟ ਗਿਆਰਾਂ ਫੀਸਦੀ ਹੈ। ਕਈ ਵਾਰੀ ਮਜ਼੍ਹਬੀ ਸਿੱਖ ਭਾਈਚਾਰੇ ਤੇ ਵਾਲਮੀਕੀ ਭਾਈਚਾਰੇ ਨੂੰ ਇੱਕੋ ਸਮਝ ਲਿਆ ਜਾਂਦਾ ਹੈ, ਪਰ ਇਹ ਦੋਵੇਂ ਜਾਤਾਂ ਵੱਖ-ਵੱਖ ਨੇ। ਇਹ ਇੱਕੋ ਕਿਉਂ ਸਮਝਿਆ ਜਾਂਦਾ ਹੈ? ਕਿਉਂਕਿ ਜਿਹੜੀ ਸਾਢੇ ਬਾਰਾਂ ਫੀਸਦੀ ਰਿਜ਼ਰਵੇਸ਼ਨ ਦਿੱਤੀ ਗਈ ਸੀ, ਉਹ ਮਜ਼੍ਹਬੀ ਸਿੱਖ ਤੇ ਵਾਲਮੀਕੀ ਭਾਈਚਾਰੇ ਨੂੰ ਇਕੱਠਿਆਂ ਕਰਕੇ ਸਾਢੇ ਬਾਰਾਂ ਫੀਸਦੀ, ਜਿਹੜੀ ਪੱਚੀ ਪਰਸੈਂਟ ਚੋਂ ਸਾਢੇ ਬਾਰਾਂ ਫੀਸਦੀ ਇਹਨਾਂ ਦੋਵਾਂ ਜਾਤਾਂ ਨੂੰ ਦਿੱਤੀ ਗਈ ਸੀ ਤੇ ਬਾਕੀ ਸਾਢੇ ਬਾਰਾਂ ਫੀਸਦੀ ਬਾਕੀ ਸਾਰੀਆਂ ਜਿਹੜੀਆਂ ਐਸਸੀ ਬਰਾਦਰੀਜ਼ ਨੇ ਉਹਨਾਂ ਨੂੰ ਦਿੱਤੀਆਂ ਗਈਆਂ ਸੀ। ਤੇ ਚੌਥੇ ਨੰਬਰ ਤੇ ਆਉਂਦਾ ਆ ਬਾਜੀਗਰ ਬਰਾਦਰੀ, ਪੰਜਵੇਂ ਨੰਬਰ ਤੇ, ਇਹਨਾਂ ਦੀ ਵੋਟ ਸਿਰਫ ਚਾਰ ਫੀਸਦੀ ਹੈ।
ਬਾਕੀ ਇਕੱਤੀ ਜਿਹੜੀਆਂ ਜਾਤਾਂ ਨੇ, ਉਹਨਾਂ ਨੂੰ ਮਿਲਾ ਕੇ ਸੋਲਾਂ ਫੀਸਦੀ ਵੋਟ ਜਿਹੜਾ ਆ ਉਹਨਾਂ ਦਾ ਬਣਦਾ ਆ। ਸਵਾਲ ਇਹ ਹੈ ਕਿ ਕੀ ਇਸ ਵੋਟ ਪ੍ਰਤੀਸ਼ਤ ਦੇ ਅਨੁਪਾਤ ਦੇ ਨਾਲ ਸਾਰੀਆਂ ਐਸਸੀ ਬਰਾਦਰੀਆਂ ਨੂੰ ਸਿਆਸੀ ਨੁਮਾਇੰਦਗੀ ਮਿਲ ਰਹੀ ਹੈ? ਇਮਾਨਦਾਰ ਜਵਾਬ ਇਹ ਹੋਏਗਾ ਕਿ ਨਹੀਂ। ਕਾਂਗਰਸ ਪਾਰਟੀ ਅੰਦਰ ਹੀ ਨਹੀਂ, ਲਗਭਗ ਹਰ ਪਾਰਟੀ ਦੇ ਵਿੱਚ ਅਸਮਾਨਤਾ ਦਿਖਾਈ ਦਿੰਦੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਮਜ਼੍ਹਬੀ ਸਿੱਖ ਭਾਈਚਾਰੇ ਦੀ ਦਲਿਤ ਵੋਟ ਵਿੱਚ ਜਿਹੜੀ ਆ ਸਭ ਤੋਂ ਵੱਡੀ ਹਿੱਸੇਦਾਰੀ ਹੈ ਦਲਿਤ ਵੋਟ ਦੇ ਵਿੱਚ, ਉਸ ਨੂੰ ਰਵਿਦਾਸੀਆ ਭਾਈਚਾਰੇ ਨਾਲੋਂ ਘੱਟ ਨੁਮਾਇੰਦਗੀ ਮਿਲ ਰਹੀ ਹੈ। ਹਕੀਕਤ ਇਹ ਹੈ ਕਿ ਰਵਿਦਾਸੀਆ ਭਾਈਚਾਰਾ ਆਰਥਿਕ ਤੌਰ ਤੇ ਮਜ਼ਬੂਤ ਹੋਣ ਕਰਕੇ, ਖਾਸ ਕਰਕੇ ਚਮੜੇ ਦਾ ਵਪਾਰੀ ਹੋਣ ਕਰਕੇ, ਉਹਨੇ ਆਪਣੀ ਪਕੜ ਬਣਾਈ ਵਪਾਰ ਦੇ ਵਿੱਚ ਅਤੇ ਪੜ੍ਹਾਈ ਲਿਖਾਈ ਦੇ ਵਿੱਚ ਵੀ ਉਹ ਦੂਜੀਆਂ ਦਲਿਤ ਜਾਤੀਆਂ ਨਾਲੋਂ ਅੱਗੇ ਨਿਕਲ ਗਿਆ। ਇਹ ਕਾਰਨ ਸਾਫ਼ ਹੈ ਕਿ ਸਿਆਸੀ ਤੌਰ ਤੇ ਉਹ ਵੱਧ ਜਾਗਰੂਕ ਹੋਇਆ। ਜਾਗਰੂਕਤਾ ਨੇ ਉਹਨਾਂ ਨੂੰ ਆਪਣੀ ਵੋਟ ਦਾ ਮੁੱਲ ਵੱਧ ਪਾਉਣ ਜੋਗਾ ਬਣਾਇਆ। ਇਸ ਦੇ ਉਲਟ ਮਜ਼੍ਹਬੀ ਸਿੱਖ ਭਾਈਚਾਰਾ ਲੰਮੇ ਸਮੇਂ ਤੱਕ ਮਜ਼ਦੂਰੀ ਅਤੇ ਛੋਟੀ ਖੇਤੀ ਨਾਲ ਜੁੜਿਆ ਰਿਹਾ। ਆਰਥਿਕ ਪਿਛ ਪਛੜੇਪਣ ਦਾ ਅਤੇ ਸਿੱਖਿਆ ਦੀ ਘਾਟ ਕਾਰਨ ਇੱਥੇ ਮਜ਼ਬੂਤ ਲੀਡਰਸ਼ਿਪ ਜਿਹੜੀ ਆ ਉਹ ਘੱਟ ਹੀ ਨਜ਼ਰ ਆਈ ਹੈ, ਘੱਟ ਹੀ ਉੱਭਰ ਸਕੀ ਹੈ, ਜਿਸ ਦਾ ਸਿੱਧਾ ਅਸਰ ਸਿਆਸੀ ਨੁਮਾਇੰਦਗੀ ਤੇ ਪਿਆ ਆ। ਹਾਲਾਂਕਿ ਪ੍ਰਕਾਸ਼ ਸਿੰਘ ਬਾਦਲ ਦੇ ਸ਼ਾਸਨਕਾਲ ਦੇ ਵਿੱਚ ਮਜ਼੍ਹਬੀ ਸਿੱਖਾਂ ਨੂੰ ਚੰਗੀ ਵਧੀਆ ਨੁਮਾਇੰਦਗੀ ਮਿਲੀ ਸੀ। ਬਾਦਲ ਦਲ ਦੇ ਮੰਤਰੀ ਮੰਡਲ ਦੇ ਵਿੱਚ ਤਿੰਨ ਤਿੰਨ ਮੰਤਰੀ ਮਜ਼੍ਹਬੀ ਸਿੱਖਾਂ ਦੇ ਰਹੇ ਤੇ ਚਰਨਜੀਤ ਸਿੰਘ ਅਟਵਾਲ ਨੂੰ ਵਿਧਾਨ ਸਭਾ ਦੇ ਵਿੱਚ ਸਪੀਕਰ ਬਣਾਇਆ ਗਿਆ। ਪਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਜਿਹੜਾ ਦੌਰ ਚੱਲਿਆ ਅਕਾਲੀ ਦਲ ਦਾ, ਉਹਦੇ ਵਿੱਚ ਮਜ਼੍ਹਬੀ ਸਿੱਖ ਭਾਈਚਾਰਾ ਫਿਰ ਹਾਸ਼ੀਏ ਤੇ ਚਲਾ ਗਿਆ। ਇਸ ਪਿਛੋਕੜ ਵਿੱਚ ਚੰਨੀ ਦੇ ਬਿਆਨ ਵਿੱਚ ਕੁਝ ਹੱਦ ਤੱਕ ਸੱਚਾਈ ਜ਼ਰੂਰ ਨਜ਼ਰ ਆਉਂਦੀ ਹੈ, ਪਰ ਪੂਰੀ ਤਸਵੀਰ ਇਹ ਨਹੀਂ ਹੈ ਕਿ ਸਿਰਫ ਵਿਤਕਰਾ ਹੀ ਹੋ ਰਿਹਾ। ਇਹ ਗੱਲ ਵਧੇਰੇ ਸਹੀ ਨਹੀਂ ਲੱਗਦੀ। ਦਲਿਤ ਭਾਈਚਾਰੇ ਦੇ ਵੱਡੇ ਹਿੱਸੇ ਵਿੱਚ ਸਿਆਸਤ ਦਾ ਮੁੱਲ ਪਾਉਣ ਲਈ ਲੋੜੀਂਦੀ ਇਕਜੁੱਟਤਾ, ਜਾਗਰੂਕਤਾ ਤੇ ਲੀਡਰਸ਼ਿਪ ਤੋਂ ਵੰਚਿਤ ਰਹੇ ਆ, ਕਿਉਂਕਿ ਇਹਨਾਂ ਨੂੰ ਵਧੀਆ ਜਿਹੜੀ ਲੀਡਰਸ਼ਿਪ ਹੈ ਉਹ ਨਹੀਂ ਮਿਲੀ, ਇਕਜੁੱਟਤਾ ਨਹੀਂ ਤੇ ਜਾਗਰੂਕਤਾ ਨਹੀਂ ਹੈ। ਦੂਜੇ ਪਾਸੇ ਜੱਟ ਸਿੱਖ ਭਾਈਚਾਰਾ ਵੀਹ ਤੋਂ ਬਾਈ ਫੀਸਦੀ ਵੋਟ ਹੋਣ ਦੇ ਬਾਵਜੂਦ ਉਸ ਤੋਂ ਕਿਤੇ ਵੱਧ ਨੁਮਾਇੰਦਗੀ ਹਾਸਲ ਕਰ ਰਿਹਾ, ਜਿਸ ਦਾ ਵੱਡਾ ਕਾਰਨ ਇਹ ਹੈ ਕਿ ਆਰਥਿਕ ਤੌਰ ਤੇ ਜੱਟ ਸਿੱਖ ਮਜ਼ਬੂਤ ਹੈ, ਸਿੱਖਿਆ ਪੱਖੋਂ ਜਿਹੜਾ ਆ ਉਹ ਦੂਜੀਆਂ ਜਾਤਾਂ ਨਾਲੋਂ ਕਿਤੇ ਜ਼ਿਆਦਾ ਵੱਧ ਹੈ, ਸਿਆਸੀ ਸੌਦੇਬਾਜ਼ੀ ਦੀ ਸਮਝ ਹੈ। ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਨੇ, "ਕੋਊ ਕਿਸੀ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਤੇ ਲੇਹੈ।" ਇੱਥੇ ਬਿਲਕੁਲ ਇਹ ਜਿਹੜਾ ਸ਼ਬਦ ਹੈ ਫਿੱਟ ਬੈਠਦਾ ਆ। ਰਾਜ ਜਾਂ ਹੱਕ ਕੋਈ ਦਾਨ ਵਿੱਚ ਨਹੀਂ ਦਿੰਦਾ, ਉਹ ਆਪਣੇ ਬਲ ਤੇ ਹੀ ਲਏ ਜਾਂਦੇ ਨੇ। ਐਸਸੀ ਭਾਈਚਾਰੇ ਨੂੰ ਅਣਗੌਲਿਆਂ ਕੀਤਾ ਜਾਣਾ ਇੱਕ ਹਕੀਕਤ ਹੈ, ਪਰ ਇਹ ਵੀ ਸੱਚ ਹੈ ਕਿ ਆਰਥਿਕ, ਸਮਾਜਿਕ ਤੇ ਸਿੱਖਿਆ ਪੱਖ ਦੀਆਂ ਕਮਜ਼ੋਰੀਆਂ ਨੇ ਇਸ ਭਾਈਚਾਰੇ ਨੂੰ ਬਲਹੀਨ ਬਣਾਇਆ। ਆਖਿਰ ਵਿੱਚ ਅਸੀਂ ਇਹ ਕਹਾਂਗੇ ਕਿ ਵੱਡਾ ਵੋਟ ਪ੍ਰਤੀਸ਼ਤ ਜਿਹੜਾ ਆ ਉਹ ਹੋਣਾ ਹੀ ਕਾਫੀ ਨਹੀਂ, ਇਸ ਦੇ ਨਾਲ ਇਕਜੁੱਟਤਾ, ਆਰਥਿਕ ਤੇ ਵਿੱਦਿਅਕ ਤੌਰ ਤੇ ਮਜ਼ਬੂਤ ਹੋਣਾ ਇਹ ਵੀ ਜ਼ਰੂਰੀ ਹੈ ਅਤੇ ਆਪਣੇ ਹੱਕ ਲੈਣੇ ਆਉਣੇ ਚਾਹੀਦੇ ਨੇ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।